ਮੈਂ ਕਹਿੰਦਾ ਚੰਗੇ ਕਾਂਗਰਸ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਚੰਗੇ ਬੰਦੇ ਜਿੱਤਣ, ਚੰਗੇ ਬੰਦੇ ਜਿੱਤਣ। ਕੈਪਟਨ ਸਾਹਿਬ ਬੈਠੇ ਨੇ, ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ। ਮੈਂ ਵੀ ਦੇਖਿਆ, ਮੈਂ ਟੀਵੀ ਤੇ ਦੇਖਦਾ ਸੀ, ਇਹ ਉੱਥੇ ਖੜੇ ਹੁੰਦੇ ਸੀ। ਹਾਕੀ ਦੇ ਕੈਪਟਨ ਰਹੇ ਆ, ਹਾਕੀ ਸਾਡੀ ਜਿੰਦ ਜਾਨ ਹੈ। ਕਾਂਗਰਸ 'ਚ ਬਹੁਤ ਚੰਗੇ ਬੰਦੇ ਨੇ, ਜਿੱਤਣਾ ਚਾਹੀਦਾ ਜ਼ਰੂਰੀ।
ਜਿੱਥੇ ਸਦਨ ਦੇ ਵਿੱਚ ਵਿਰੋਧੀ ਧਿਰ ਅਤੇ ਸੱਤਾ ਧਿਰ ਦੇ ਵਿੱਚ ਬਹਿਸ ਹੋਈ, ਹੰਗਾਮੇਦਾਰ ਸੈਸ਼ਨ ਰਿਹਾ, ਉੱਥੇ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਗਟ ਸਿੰਘ ਦੀ ਤਾਰੀਫ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਗਟ ਸਿੰਘ ਵਰਗੇ ਭਾਵੇਂ ਵਿਰੋਧੀ ਧਿਰ ਦੇ ਵਿੱਚ ਹੋਣ, ਪਰ ਜਿੱਤਣੇ ਚਾਹੀਦੇ ਨੇ। ਹੋਰ ਕੀ ਕੁਝ ਬੋਲੇ ਮੁੱਖ ਮੰਤਰੀ ਮਾਨ, ਆਓ ਸੁਣਦੇ ਹਾਂ।
ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ, ਜਿਹਦੇ ਨਾਲ ਦੇਸ਼ ਉੱਪਰ ਹੋਵੇ। ਤਾਂ ਕਰਕੇ ਮੈਂ ਗੱਲ ਕਹਿਣ ਵਾਸਤੇ ਉੱਠਿਆ ਕਿ ਅਸੀਂ ਦੇਸ਼, ਅਸੀਂ ਨੈਸ਼ਨਲਿਸਟ ਲੋਕ ਹਾਂ, ਅਸੀਂ ਵਤਨ ਪ੍ਰਸਤ ਲੋਕ ਹਾਂ। ਅਸੀਂ ਅਸੀਂ ਆਲਮੋਸਟ ਸਾਡੀਆਂ ਨੜਿੰਨਵੇਂ ਪਰਸੈਂਟ ਜਿਹੜੀਆਂ ਸਾਡੀਆਂ ਮੀਟਿੰਗਸ ਨੇ, ਚਾਹੇ ਵਪਾਰੀਆਂ ਨਾਲ ਹੈ, ਚਾਹੇ ਕਿਸਾਨਾਂ ਨਾਲ ਹੈ, ਚਾਹੇ ਕਿਸੇ ਵੀ ਪੱਧਰ ਦੇ ਵਰਗ ਨਾਲ ਹੈ, ਜਨ ਗਣ ਮਨ ਤੋਂ ਸ਼ੁਰੂ ਹੁੰਦਾ ਤੇ ਜਨ ਗਣ ਮਨ ਤੇ ਅਸੀਂ ਉਸ ਮੀਟਿੰਗ the and ਕਰਦੇ ਹਾਂ। ਅਸੀਂ ਦੇਸ਼ ਭਗਤ ਲੋਕ ਹਾਂ, ਕਿਰਪਾ ਕਰਕੇ ਸਾਨੂੰ ਨਾ ਵੰਡੋ ਸਰਟੀਫਿਕੇਟ, ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ, ਫਿਰ ਗੱਲਾਂ ਉਧਰ ਇੱਧਰਲੇ ਪਾਸੇ ਚਲੇ ਜਾਣਗੇ, ਧਰਮ ਵਾਲੇ ਪਾਸੇ। ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ। ਜੇ ਕਿਤੇ ਬੀਜੇਪੀ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ। ਕੋਈ ਚੰਗੇ ਬੰਦੇ ਆਉਣ, ਚੰਗੇ ਲੋਕ, ਮੈਂ ਕਹਿੰਦਾ ਚੰਗੇ, ਕਾਂਗਰਸ 'ਚ ਕੋਈ ਮਾੜੇ ਬੰਦੇ ਨਹੀਂ ਹੈਗੇ, ਚੰਗੇ ਬੰਦੇ ਜਿੱਤਣ, ਚੰਗੇ ਬੰਦੇ ਜਿੱਤਣ। ਕੈਪਟਨ ਸਾਹਿਬ ਬੈਠੇ ਨੇ, ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ। ਮੈਂ ਵੀ ਦੇਖਿਆ, ਮੈਂ ਟੀਵੀ ਤੇ ਦੇਖਦਾ ਸੀ, ਇਹ ਉੱਥੇ ਖੜੇ ਹੁੰਦੇ ਸੀ। ਹਾਕੀ ਦੇ ਕੈਪਟਨ ਰਹੇ ਆ, ਹਾਕੀ ਸਾਡੀ ਜਿੰਦ ਜਾਨ ਹੈ। ਕਾਂਗਰਸ 'ਚ ਬਹੁਤ ਚੰਗੇ ਬੰਦੇ ਨੇ, ਜਿੱਤਣਾ ਚਾਹੀਦਾ। ਜ਼ਰੂਰੀ ਥੋੜੀ ਕਿ ਹਰ ਹਰੇਕ ਬੰਦਾ ਆਮ ਆਦਮੀ ਪਾਰਟੀ ਵੱਲੋਂ ਜਿੱਤੂਗਾ। ਚੰਗੇ ਬੰਦੇ ਜਿੱਤਣਗੇ, ਅੱਛੀਆਂ ਡਿਬੇਟਾਂ ਹੋਣਗੀਆਂ, ਅੱਛੇ ਬਹਿਸ ਹੋਊਗੀ, ਅੱਛੀ ਬਹਿਸ ਹੋਊਗੀ, ਅੱਛੇ ਕਾਨੂੰਨ ਬਣਨਗੇ। ਬਹੁਤ ਬਹੁਤ ਮਿਹਰਬਾਨੀ ਸਰ।
ਮੁੱਖ ਮੰਤਰੀ ਸਾਹਿਬ, ਆਪਣੇ ਅਰੋੜਾ ਸਾਹਿਬ ਨੂੰ ਇੰਟਰੋਡਿਊਸ ਤਾਂ ਕਰਾ ਦਿਓ, ਸੰਜੀਵ ਅਰੋੜਾ ਜੀ ਨੂੰ। ਜੀ ਹਾਂ, ਕਹਿ ਕਹਿ ਦਈਏ ਜੀ ਇਹਨਾਂ ਨੂੰ। ਮੁੱਖ ਮੰਤਰੀ ਸਾਹਿਬ।
ਸਾਡੇ ਨਵੇਂ ਚੁਣੇ ਹੋਏ ਐਮਐਲਏ ਸਾਹਿਬ, ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ।